Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਜਲੰਧਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਬੇਹੱਦ ਮੰਦਭਾਗੀ ਘਟਨਾ ਘਟੀ ਸੀ। ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਦੀ ਸਪਲਾਈ ਰੁਕਣ ਦੇ ਨਾਲ ਉੱਥੇ ਮਰੀਜ਼ਾਂ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਵੀ ਕੀਤੀ ਗਈ। ਖੁਦ Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਉੱਥੇ ਪਹੁੰਚੇ ਸਨ ਤੇ ਅੱਜ ਇਸ ਪੂਰੇ ਮਾਮਲੇ ਦੇ ਵਿੱਚ ਡਾਕਟਰ ਬਲਬੀਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਇਸ ਮਾਮਲੇ ਦੀ ਜਿਹੜੀ ਰਿਪੋਰਟ ਹੈ, ਇਸ ਘਟਨਾ ਦੀ ਜਿਹੜੀ ਜਾਂਚ ਕੀਤੀ ਗਈ, ਉਸ ਤੋਂ ਬਾਅਦ ਡਾਕਟਰ ਬਲਬੀਰ ਸਿੰਘ ਨੇ ਇਸ ਮਾਮਲੇ ਦੇ ਵਿੱਚ ਮਹੱਤਵਪੂਰਨ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ Punjab ਵਾਸੀਆਂ ਨੂੰ ਦਿੱਤੀ ਹੈ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ Punjab ਸਰਕਾਰ ਦੇ ਵੱਲੋਂ ਕੋਈ ਢਿੱਲ ਨਹੀਂ ਸੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਾਰੀਫ ਕਰਦੇ ਉਹਨਾਂ ਕਿਹਾ ਕਿ ਭਗਵੰਤ ਸਿੰਘ ਮਾਨ ਅਤੇ Punjab ਸਰਕਾਰ ਦੇ ਵੱਲੋਂ ਸਿਹਤ ਵਿਭਾਗ ਨੂੰ ਪੈਸਿਆਂ ਦੀ ਕੋਈ ਥੋੜ ਨਹੀਂ ਹੈ, ਹਰ ਕਿਸਮ ਦੀ ਸੁਵਿਧਾ ਜਿਹੜੀ ਹੈ ਉਹ ਉਪਲਬਧ ਕਰਵਾਈ ਜਾ ਰਹੀ ਹੈ, ਖਾਸ ਤੌਰ ਤੇ ਹਸਪਤਾਲਾਂ ਨੂੰ। ਸੋ ਇਹ ਜਿਹੜੀ ਘਟਨਾ ਘਟੀ ਹੈ, ਇਸ ਘਟਨਾ ਦੇ ਪਿੱਛੇ ਜਿਹੜਾ ਮੈਡੀਕਲ ਸਟਾਫ ਹੈ, ਮੌਕੇ ਤੇ ਮੌਜੂਦ ਜ਼ਿੰਮੇਵਾਰ ਮੈਨੇਜਮੈਂਟ ਅਧਿਕਾਰੀ ਨੇ, ਉਹਨਾਂ ਦੀ ਨੈਗਲੀਜੈਂਸੀ ਕਰਕੇ, ਉਹਨਾਂ ਦੀ ਅਣਗਹਿਲੀ ਕਰਕੇ ਇਹ ਘਟਨਾ ਵਾਪਰੀ ਹੈ। ਡਾਕਟਰ ਬਲਬੀਰ ਸਿੰਘ ਨੇ ਹੋਰ ਵੀ ਕਈ ਤੱਥ ਇਸ ਘਟਨਾ ਬਾਰੇ ਸਾਂਝੇ ਕੀਤੇ ਨੇ। ਆਓ ਉਹਨਾਂ ਦੁਆਰਾ ਕੀਤੀ ਗਈ ਇਹ ਪ੍ਰੈਸ ਕਾਨਫਰੰਸ ਸੁਣ ਲੈਂਦੇ ਹਾਂ।
ਅੱਜ ਇੱਕ ਬਹੁਤ ਹੀ ਅ, ਅਹਿਮ ਮੁੱਦੇ ਤੇ ਔਰ ਬਹੁਤ ਹੀ ਇੱਕ ਜਿਹੜੀ ਅ, ਮੰਦਭਾਗੀ ਘਟਨਾ ਹੋਈ ਆ, ਉਹਦੇ ਬਾਰੇ ਤੁਹਾਡੇ ਨਾਲ ਅੱਜ ਗੱਲ ਕਰਨ ਵਾਸਤੇ ਤੁਹਾਨੂੰ ਮੈਂ ਬੁਲਾਇਆ ਹੈਗਾ। ਮੇਰੇ ਨਾਲ ਸਾਡੇ ਕੁਮਾਰ ਰਾਹੁਲ ਜੀ, ਸਾਡੇ ਪ੍ਰਿੰਸੀਪਲ ਸੈਕਟਰੀ, ਔਰ ਘਨਸ਼ਿਆਮ ਜੀ ਸਾਡੇ ਜਿਹੜੇ ਸੈਕਟਰੀ, ਸੌਰੀ, ਅਮਿਤ ਤਲਵਾਰ ਜੀ ਸਾਡੇ ਸੈਕਟਰੀ ਜਿਹੜੇ ਹੈਗੇ ਆ Punjab ਹੈਲਥ ਸਿਸਟਮ ਕਾਰਪੋਰੇਸ਼ਨ ਤੋਂ। ਜਿਸ ਤਰ੍ਹਾਂ ਤੁਸੀਂ ਸਾਰੇ ਭਲੀ ਭਾਂਤ ਵਾਕਫ ਹੋ ਔਰ ਅ, ਜਲੰਧਰ ਦੇ ਵਿੱਚ ਜਿਹੜਾ ਇੱਕ ਅ, ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੋਈ ਹੈ, ਜਿਹਦੇ ਵਿੱਚ ਆਕਸੀਜਨ ਪਲਾਂਟ ਨੂੰ ਲੈ ਕੇ ਔਰ ਉਹਦੇ ਨਾਲ ਜਿਹੜੇ ਸਾਡੇ ਬਹੁਤ ਕ੍ਰਿਟੀਕਲੀ ਇਲ ਪੇਸ਼ੈਂਟ ਸੀਗੇ, ਸਿਕ ਪੇਸ਼ੈਂਟ ਸੀਗੇ, ਔਰ ਉਹਨਾਂ ਦੀ ਜਿਹੜੀ ਆਕਸੀਜਨ ਸਪਲਾਈ ਹੈ ਉਹਦਾ ਪ੍ਰੈਸ਼ਰ ਘਟਣ ਨਾਲ, ਉਹਦੀ ਸਪਲਾਈ 'ਚ ਟੈਂਪਰੇਰੀ ਡਿਸਰਪਸ਼ਨ ਆਉਣ ਦੇ ਨਾਲ ਤੇ ਅਸੀਂ ਉਹਨਾਂ ਦੀਆਂ ਕੀਮਤੀ ਜਾਨਾਂ ਨਹੀਂ ਬਚਾ ਸਕੇ। ਬੜੇ ਅਫਸੋਸ ਦੀ ਗੱਲ ਹੈ ਮੈਨੂੰ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸਿਹਤ ਤੇ ਸਿੱਖਿਆ ਨੂੰ ਆਪਣੀ ਟੌਪ ਪ੍ਰਾਇਓਰਟੀ ਬਣਾਇਆ ਔਰ ਮੈਂ ਇਹ ਗੱਲ ਅ, ਬੜੇ ਮਾਣ ਨਾਲ ਦੱਸਦਾ ਕਿ ਸਾਨੂੰ ਉਹਨਾਂ ਨੇ ਸਿਹਤ ਵਾਸਤੇ ਕਦੇ ਵੀ ਕਿਸੇ ਕਿਸਮ ਦੇ ਫੰਡ ਦੇਣ ਤੋਂ ਨਾ ਨਹੀਂ ਕੀਤੀ ਔਰ ਅਸੀਂ ਹਸਪੀਟਲ ਦੇ ਵਿੱਚ ਜਿਹੜੀ ਪੇਸ਼ੈਂਟ ਸੇਫਟੀ ਆ ਔਰ ਉਹਨਾਂ ਵਾਸਤੇ ਜਿਹੜੀਆਂ ਸਰਵਿਸਿਜ਼ ਆ, ਉਹਦੇ ਵਾਸਤੇ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆ, ਨਾ ਮੈਨ ਪਾਵਰ ਦੇ ਵਿੱਚ, ਨਾ ਅਵੇਲੇਬਿਲਿਟੀ ਆਫ the equipment. ਜਿਹੜੀ ਜਿਹੜੀ ਕੋਈ ਕਮੀ ਰਹੀ ਆ, ਉਹ ਸਿਰਫ ਤੇ ਸਿਰਫ ਜਿਹੜੇ ਸਾਡੇ ਉੱਥੇ ਹਸਪੀਟਲ ਦੇ ਐਡਮਿਨਿਸਟ੍ਰੇਟਰ ਹੈ, ਚਾਹੇ ਉਹ ਮੈਡੀਕਲ ਸੁਪਰਡੈਂਟ ਹੈ ਜਾਂ ਜਿਹੜਾ ਡਾਕਟਰ ਔਨ ਡਿਊਟੀ ਸੀ, ਐਸਐਮਓ ਹੈ, ਔਰ ਜਿਹੜੇ ਹਾਊਸ ਸਰਜਨ ਸੀ, ਜਿਹੜੇ ਡਾਕਟਰ ਔਨ ਡਿਊਟੀ ਸੀ, ਅ, ਉਹਨਾਂ ਦੀ ਜਿਹੜੀ ਹੈਗੀ ਆ ਇਹ ਇੱਕ ਬਹੁਤ ਵੱਡੀ ਨੈਗਲੀਜੈਂਸ ਹੈ, ਡੈਫੀਸ਼ੀਐਂਸੀ ਇਨ ਸਰਵਿਸ ਹੈ, ਗੈਰ ਜ਼ਿੰਮੇਵਾਰ ਬਿਹੇਵੀਅਰ ਹੈ, ਜਿਹਦੇ ਨਾਲ ਇਹ ਸਾਰਾ ਵਾਕਿਆ ਹੋਇਆ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅ, ਜਲੰਧਰ ਦੇ ਵਿੱਚ ਜਿਹੜਾ ਆਕਸੀਜਨ ਪਲਾਂਟ ਹੈ, ਉਹ ਪੀ ਐਸ ਏ ਇੱਕ ਹੁੰਦਾ ਹੈਗਾ ਜੀ, ਜਿਹੜਾ ਜਿਹੜਾ ਦੋ ਉਹਦੇ ਕੰਪਰੈਸਰ ਹੈਗੇ ਆ ਜੀ, ਦੋ ਉਹਦੀਆਂ ਮਸ਼ੀਨਾਂ ਹੈਗੀਆਂ ਜੋ ਆਲਟਰਨੇਟ ਯੂਜ਼ ਕਰਦੇ ਸੀ। ਔਰ ਇਹਦੇ ਨਾਲ ਇੱਕ ਮੈਨੀਫੋਲਡ ਸਿਸਟਮ ਹੁੰਦਾ ਜਿਹਦੇ ਵਿੱਚ ਅਠਾਰਾਂ ਵੀਹ ਸਿਲੰਡਰ ਲੱਗੇ ਹੁੰਦੇ ਆ ਕਿ ਜੇ ਉਹਦਾ ਪ੍ਰੈਸ਼ਰ ਘਟੇਗਾ ਤਾਂ ਆਟੋਮੈਟਿਕਲੀ ਉਹ ਟੇਕ ਓਵਰ ਕਰ ਲੈਣਗੇ। ਉਹਦੇ ਵਿੱਚ ਆਟੋਮੈਟਿਕ ਸਾਰਾ ਸਿਸਟਮ ਹੁੰਦਾ। ਇਹਦੇ ਨਾਲ ਉੱਥੇ ਇੱਕ ਲਿਕੁਇਡ ਮੈਡੀਕਲ ਆਕਸੀਜਨ ਦਾ ਪਲਾਂਟ ਵੀ ਆ। ਮਤਲਬ ਚਾਰ ਚਾਰ ਸੋਰਸ ਹੈਗੇ ਜੀ ਉੱਥੇ ਆਕਸੀਜਨ ਦੇ। ਸਿਰਫ ਤੇ ਸਿਰਫ ਜਿਹੜੀ ਮੈਨੇਜਮੈਂਟ ਸੀ ਉਹ ਇੰਨੀ ਜ਼ਿਆਦਾ ਮਾੜੀ ਸੀ ਕਿ ਉਹਦੇ ਬਾਵਜੂਦ ਵੀ ਜਿਹੜੀ ਸੀ ਇੱਕ ਕ੍ਰਿਟੀਕਲੀ ਸਿੱਕ ਪੇਸ਼ੈਂਟ ਜਿਹੜੀ ਆਕਸੀਜਨ ਦੀ ਸਪਲਾਈ ਉਹਦੇ ਵਿੱਚ ਡਿਸਰਪਸ਼ਨ ਆਈ। ਔਰ ਜਦੋਂ ਦੀ ਮਾਨ ਸਰਕਾਰ ਆਈ ਆ, ਅਸੀਂ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਬਿਜਲੀ ਦੀ ਆ ਚੌਵੀ ਟਵੰਟੀ ਫੋਰ ਸੈਵਨ ਜਿਹੜੀ ਹੌਟਲਾਈਨ ਕਨੈਕਸ਼ਨ ਜਿੰਨੇ ਅਸੀਂ ਸਾਰਿਆਂ ਦੇ ਵਿੱਚ ਕਰਵਾ ਰਹੇ ਹਾਂ, ਔਰ ਉਹਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਪਾਵਰ ਬੈਕਅਪ ਦੇ ਰਹੇ ਹਾਂ ਸਾਰਿਆਂ ਦੇ ਵਿੱਚ, ਜਨਰੇਟਰ ਇਨ ਵਰਕਿੰਗ ਆਰਡਰ। ਔਰ ਉਹਦੇ ਨਾਲ ਜਿਹੜਾ ਹੈਗਾ ਅਸੀਂ ਉਹਨਾਂ ਦੇ ਵਿੱਚ ਡੀਜ਼ਲ ਕਿਸੇ ਕਿਸਮ ਦੀ ਸਾਰੇ ਐਸ ਐਮ ਓਜ਼ ਨੂੰ, ਸਿਵਲ ਸਰਜਨਸ ਨੂੰ ਪੈਸੇ ਵੀ ਦਿੱਤੇ ਹੋਏ ਆ ਵੀ ਕੋਈ ਬਹਾਨਾ ਨਹੀਂ ਚੱਲੇਗਾ। ਇਸ ਤੋਂ ਸਿਵਾਏ ਜਿੰਨੇ ਸਾਡੇ ਕ੍ਰਿਟੀਕਲ ਏਰੀਆ ਹੈਗੇ ਆ, ਚਾਹੇ ਉਹ ਜਿਹੜੀ ਲਾਈਫ ਸੇਵਿੰਗ ਇਕਵਿਪਮੈਂਟ ਹੈਗੀ ਆ, ਮੋਨੀਟਰਸ ਹੋਣ, ਵੈਂਟੀਲੇਟਰ ਹੋਣ ਜਾਂ ਆਪਰੇਸ਼ਨ ਥੀਏਟਰ ਹੋਣ, ਉਹਦੇ ਵਾਸਤੇ ਉਹਨਾਂ ਨੂੰ ਕਿਹਾ ਵੀ ਯੂ ਪੀ ਯੂ ਪੀ ਐਸ ਉਹਦੇ ਵਿੱਚ ਅੱਧੇ ਘੰਟੇ ਦੀ ਜਿਹੜੀ ਬੈਕਅਪ ਹੈ, ਪਾਵਰ ਸਪਲਾਈ ਔਰ ਆਕਸੀਜਨ ਸਪਲਾਈ, ਇਹ ਇੱਕ ਫਰੈਕਸ਼ਨ ਆਫ ਅ ਸੈਕਿੰਡ ਵਾਸਤੇ ਵੀ ਜਿਹੜਾ ਹੈਗਾ, ਜਿਹੜਾ ਆਮ ਬੰਦਾ ਹੈਗਾ, ਆਪਾਂ ਵੀ ਆਪਾਂ ਵੀ ਆਕਸੀਜਨ ਤੋਂ ਬਗੈਰ ਦੋ ਜਾਂ ਤਿੰਨ ਮਿੰਟ ਰਹਿ ਸਕਦੇ ਹਾਂ, ਬਟ ਜਿਹੜਾ ਕ੍ਰਿਟੀਕਲੀ ਸਿੱਕ ਹੈ ਉਹਦੇ ਵਾਸਤੇ ਇੱਕ ਮਿੰਟ ਵੀ ਬਹੁਤ ਜ਼ਿਆਦਾ ਸਮਾਂ ਹੈ। ਇੰਨੀਆਂ ਸਹੂਲਤਾਂ ਦੇ ਬਾਵਜੂਦ ਵੀ, ਔਰ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਉਹਨਾਂ ਕੋਲੇ ਜਿਹੜੇ ਉਣੰਜਾ ਉਣੰਜਾ ਜਿਹੜੇ ਹੈਗੇ ਆ ਉਹ ਇੰਟਰਨ ਮੈਡੀਕਲ ਅਫਸਰ, ਔਰ ਜਿਹੜੇ ਬੱਚੇ ਡੀ ਐਨ ਬੀ ਕਰਦੇ ਆ, ਪੋਸਟ ਗ੍ਰੈਜੂਏਸ਼ਨ ਕਰਦੇ ਆ, ਛਿਆਲੀ ਡਾਕਟਰ ਉਹ। ਇਸ ਤੋਂ ਸਿਵਾਏ ਉਹਨਾਂ ਕੋਲੇ ਜਿਹੜੇ ਚੌਦਾਂ ਹੈਗੇ ਆ ਉਹ ਹਾਊਸ ਸਰਜ ਆਪਣੇ ਜਿਹੜੇ ਹਾਊਸ ਸਰਜਨਸ, ਔਰ ਸਤਾਰਾਂ ਮੈਡੀਕਲ ਅਫਸਰ, ਨੌ ਅਨਸਥੈਟਿਸਟ। ਮਤਲਬ ਇੰਨੇ ਜ਼ਿਆਦਾ ਡਾਕਟਰ ਆ ਕਿ ਇੱਕ ਇੱਕ ਬੈੱਡ ਦੇ ਉੱਤੇ ਜਿਹੜੇ ਹੈਗੇ ਆ ਉਹ ਚਾਰ ਚਾਰ ਡਾਕਟਰ ਖੜ੍ਹੇ ਹੋਣ ਔਰ ਸਾਰੀ ਇਕਵਿਪਮੈਂਟ ਅਵੇਲੇਬਲ ਹੋਵੇ, ਤੇ ਲੇਕਿਨ ਲੋਕਾਂ ਨੂੰ ਉਹ ਸੁਵਿਧਾ ਨਾ ਮਿਲੇ। ਇਸ ਤੋਂ ਵੱਡਾ ਜੁਰਮ ਨਹੀਂ ਹੋ ਸਕਦਾ, ਇਸ ਤੋਂ ਵੱਡੀ ਮਤਲਬ ਕੋਈ ਕੁਤਾਹੀ ਨਹੀਂ ਹੋ ਸਕਦੀ। ਔਰ ਮੈਂ ਇਮੀਡੀਏਟਲੀ ਜਦੋਂ ਮੇਰੇ ਕੋਲ ਇਹ ਖਬਰ ਆਈ ਆ, ਮੈਂ ਆਈ ਵਾਸ ਸੋ ਅਪਸੈਟ। ਉਦੋਂ ਮੈਂ ਇਮੀਡੀਏਟਲੀ ਚੱਲ ਕੇ ਉੱਥੇ ਮੈਂ ਸਵੇਰੇ ਬਾਰਾਂ ਵੱਜ ਕੇ ਪਚਵੰਜਾ ਮਿੰਟ 'ਤੇ ਮੈਂ ਜਾ ਕੇ ਸਾਰੇ ਆਪ ਜਿਹੜੇ ਹਾਲਾਤ ਦੇਖੇ ਆ ਉੱਥੇ ਦੇ, ਜੋ ਕਿ ਇੱਕ ਅਨਪਾਰਡਨੇਬਲ ਕੁਤਾਹੀ ਉਹਨਾਂ ਵੱਲੋਂ ਕੀਤੀ ਗਈ ਹੈ, ਬਜ਼ਰ ਗਲਤੀ ਕੀਤੀ ਗਈ ਹੈ। ਔਰ ਉਸ ਤੋਂ ਬਾਅਦ ਮੈਂ ਸੈਕਟਰੀ ਸਾਹਿਬ ਨੂੰ ਕਿਹਾ, ਉਹਨਾਂ ਨੇ ਇੱਕ ਟੈਕਨੀਕਲ ਕਮੇਟੀ ਜਿਹੜੀ ਸੀ ਉਹ ਕਨਸਟੀਟਿਊਟ ਕੀਤੀ, ਜਿਹਦੇ ਵਿੱਚ ਸਾਡੇ ਇੱਕ ਜਿਹੜੇ ਸੀਗੇ ਡਾਇਰੈਕਟਰ ਜਿਹੜੇ ਹੈਲਥ ਸਰਵਿਸਿਜ਼ ਦੇ ਸੀਗੇ ਪੀ ਐਚ ਐਸ ਸੀ ਦੇ, ਔਰ ਉਹਦੇ ਵਿੱਚ ਇੱਕ ਸਾਡੇ ਜਿਹੜੇ ਐਸ ਐਮ ਓ ਸੀ ਬਹੁਤ ਜ਼ਿਆਦਾ ਜਿਨ੍ਹਾਂ ਨੇ ਇਸ ਫੀਲਡ ਦੇ ਵਿੱਚ ਕੰਮ ਕੀਤਾ ਹੋਇਆ, ਔਰ ਇੰਜੀਨੀਅਰਸ, ਇਹਨਾਂ ਦੀ ਸਾਰੀ ਟੀਮ ਜਾ ਕੇ ਉਹਨਾਂ ਨੇ ਬਰੀਕੀ ਦੇ ਨਾਲ ਦੇਖਿਆ ਵੀ ਕਿੱਥੇ ਕਿੱਥੇ ਉਹਨਾਂ ਨੇ ਜਿਹੜੀਆਂ ਸੀਗੀਆਂ ਸਾਰੀਆਂ ਨੈਗਲੀਜੈਂਸ ਸੀਗੀਆਂ। ਅਤੇ ਉਹਦੇ 'ਚ ਚਾਰ ਬੰਦੇ ਜਿਹੜੇ ਹੈਗੇ ਆ, ਅਸੀਂ ਕੋਈ ਆਮ ਤੌਰ 'ਤੇ ਹੁੰਦਾ ਕਿ ਉੱਥੇ ਜਿਹੜਾ ਵਾਰਡ ਬੁਆਏ ਸੀਗਾ ਜੀ ਜਾਂ ਜਿਹੜਾ ਸਫਾਈ ਸੇਵਕ ਸੀਗਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ। ਜਿਹੜਾ ਉੱਥੇ ਦਾ ਮੈਡੀਕਲ ਸੁਪਰਡੈਂਟ ਆ, ਜਿਹੜਾ ਕਿ ਡਿਪਟੀ ਡਾਇਰੈਕਟਰ ਹੈ, ਸਿਵਲ ਸਿਵਲ ਸਰਜਨ ਰੈਂਕ ਦਾ ਆਫੀਸਰ ਹੈ, ਦੂਜਾ ਜਿਹੜਾ ਐਸ ਐਮ ਓ ਆ ਜਿਹੜਾ ਕਿ ਸੀਨੀਅਰ ਮੈਡੀਕਲ ਅਫਸਰ ਹੈ, ਤੀਜਾ ਹੈਗਾ ਜਿਹੜਾ ਕੰਸਲਟੈਂਟ ਅਨਸਥੈਟਿਸਟ ਹੈ ਡਾਕਟਰ ਰਾਜਕੁਮਾਰ ਐਮ ਐਸ, Doctor Surjit Singh S M O, doctor Sonakshi ਜਿਹੜੀ ਕੰਸਲਟੈਂਟ, ਇਹਦੀ ਇਹਦੀ ਮਤਲਬ ਡਿਊਟੀ ਉੱਥੇ ਲੱਗੀ ਹੋਈ ਸੀ, ਨੌਨ ਅਨਸਥੈਟਿਸਟ ਸੀਗੀ। ਇਹਨਾਂ ਨੂੰ ਔਨ ਕਾਲ ਨਹੀਂ ਹੁੰਦੇ, ਇਹਨੇ ਉੱਥੇ ਹੋਣਾ ਸੀਗਾ, ਇਹਨੇ ਇਹਨੇ ਆਈ ਸੀ ਯੂ ਦੇ ਵਿੱਚ ਰਹਿਣਾ ਸੀ ਇਹਨੇ। ਔਰ ਡਾਕਟਰ ਸ਼ਮਿੰਦਰ ਸਿੰਘ ਜਿਹੜੇ ਹਾਊਸ ਸਰਜਨ ਨੇ, ਸਿਰਫ ਇਸ ਕਰਕੇ ਰੱਖਿਆ, ਇਹਨਾਂ ਦੀ ਤਨਖਾਹ ਤੀਹ ਹਜ਼ਾਰ ਤੋਂ ਵਧਾ ਕੇ ਅਸੀਂ ਸੱਤਰ ਹਜ਼ਾਰ ਰੁਪਏ ਕੀਤੀ ਆ ਵੀ ਤੁਸੀਂ ਇੱਥੇ ਆਓ, ਲਰਨ ਕਰੋ, ਸਿੱਖੋ, ਅਰਨ ਵਾਈਲ you learn, ਤੇ ਨਾਲੇ ਜਦੋਂ ਜਦੋਂ ਤੁਸੀਂ ਜਾ ਕੇ ਪੋਸਟ ਗ੍ਰੈਜੂਏਸ਼ਨ ਜੁਆਇਨ ਕਰੋਗੇ, ਤੁਸੀਂ ਗਵਰਨਮੈਂਟ ਸਰਵਿਸ ਜੁਆਇਨ ਕਰੋਗੇ, ਤਾਂ ਤੁਹਾਡੇ ਵਿੱਚ ਕੁਝ ਟੈਲੈਂਟ ਸਿੱਖੋਗੇ, ਜਿਹੜਾ ਸਕਿੱਲ ਗੈਪ ਹੈ ਪੂਰਾ ਹੋਏਗਾ। ਇਹ ਚਾਰੋਂ ਡਾਕਟਰ ਦੀ ਗ੍ਰੋਸ ਨੈਗਲੀਜੈਂਸ ਹੈ। ਇਹ ਜਿਹੜੇ ਪਹਿਲੇ M S, S M O,
sir, ਦੁਬਾਰਾ ਦੁਬਾਰਾ ਨਾਮ ਬੋਲੋ ਸਭ ਦੇ।
Doctor Rajkumar medical superintendent, S M O deputy director, doctor Surjit Singh S M O,
sir, ਹੌਲੀ ਜੀ। S M.
S M O doctor Surjit Singh, doctor Sonakshi consultant anaesthesia, and ਇਹ ਤਿੰਨੋਂ ਜਿਹੜੇ ਹੈਗੇ ਆ ਜੀ, ਇਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਇਮੀਡੀਏਟਲੀ। ਔਰ ਇਹਦੇ ਵਿੱਚ ਹੁਣ ਜਿਹੜੀ ਡਿਟੇਲਡ ਇਨਕੁਆਰੀ ਹੋਏਗੀ, ਇਹਨਾਂ ਦੀ ਜਵਾਬ ਤਲਬੀ ਹੋਏਗੀ। They are likely to be removed from service or dismissed from service. They will lose all the benefits of service, ਜਿਹੜੀ ਇਹਨਾਂ ਦੀ ਪੱਚੀ ਪੱਚੀ ਤੀਹ ਤੀਹ ਸਾਲ ਦੀ ਸਰਵਿਸ ਹੈ। ਐਗਜ਼ੈਂਪਲਰੀ ਪਨਿਸ਼ਮੈਂਟ ਜੋ ਮੈਂ ਵਾਅਦਾ ਕੀਤਾ ਸੀ ਤੁਹਾਡੇ ਨਾਲ, ਔਰ ਜਿਹੜੀ ਇਨਕੁਆਰੀ ਹੈਗੀ ਆ, ਦੇਖੋ, ਮਿਸਹੈਪ ਨਹੀਂ ਹੋਣੇ ਚਾਹੀਦੇ, ਬਹੁਤ ਦੁਖਦਾਈ ਹੁੰਦੇ ਆ। ਮਿਸਹੈਪ ਪਹਿਲਾਂ ਵੀ ਹੋਏ ਹੋਣਗੇ, ਤੁਸੀਂ ਸਾਰੇ ਪੱਤਰਕਾਰ ਹੋ, ਪਹਿਲਾਂ ਵੀ ਹੋਏ ਹੋਣਗੇ, ਬਟ ਅਸੀਂ ਆਪਣਾ ਫਰਜ਼ ਸਮਝਦੇ ਹੋਏ, ਜੋ ਸਾਡੀ ਡਿਊਟੀ ਹੈ, ਜੋ ਸਾਨੂੰ ਮੁੱਖ ਮੰਤਰੀ ਸਾਹਿਬ ਨੇ, ਸਾਡੀ ਲੀਡਰਸ਼ਿਪ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਸਿਸਟਮ ਜਿਹੜੇ ਹੈਗੇ ਆ ਉਹਨਾਂ ਨੂੰ ਅਪਗ੍ਰੇਡ ਕਰੀਏ। ਡਾਕਟਰ ਸ਼ਮਿੰਦਰ ਸਿੰਘ ਹਾਊਸ ਸਰਜਨ ਹੈ, ਇਹ ਇਹਨੂੰ ਸਿੱਧਾ ਅਸੀਂ ਡਿਸਮਿਸ ਕਰ ਰਹੇ ਹਾਂ ਜੀ। ਇਹਨਾਂ ਨੂੰ, ਬੱਚਿਆਂ ਨੂੰ ਅਸੀਂ ਮੌਕਾ ਦੇ ਰਹੇ ਸੀਗੇ ਵੀ ਤੁਸੀਂ ਆਓ, ਸਿੱਖੋ, ਅੱਗੇ ਆਪਣੀ ਗਵਰਨਮੈਂਟ ਜੋਬ ਵਾਸਤੇ, ਆਪਣੀ ਪੋਸਟ ਗ੍ਰੈਜੂਏਸ਼ਨ ਵਾਸਤੇ। ਅਸੀਂ ਇਹਨਾਂ ਨੂੰ ਪੜ੍ਹਾਉਂਦੇ ਵੀ ਆ ਔਰ ਸਾਰੀਆਂ ਸਹੂਲਤਾਂ ਦਿੰਦੇ ਹਾਂ। ਇਹਨਾਂ ਨੂੰ ਤਾਂ ਰਿਮੂਵ ਕੀਤਾ ਜਾਂਦਾ ਜੀ, he is removed from his service. ਬਾਕੀ ਤਿੰਨਾਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਪੂਰਾ ਮੌਕਾ ਦੇ ਕੇ ਜੋ ਲੀਗਲ ਪ੍ਰੋਸੈਸ ਹੈ ਉਹਨੂੰ ਫੋਲੋ ਕਰਕੇ, ਜੇ ਮਤਲਬ ਡਿਪੈਂਡਿੰਗ ਔਨ ਜੋ ਉਸ ਕਮੇਟੀ ਦੀਆਂ ਰਿਪੋਰਟਸ ਹੋਣਗੀਆਂ, ਜਿਵੇਂ ਪਹਿਲੀ ਕਮੇਟੀ ਦੇ ਉੱਤੇ ਇਹਨਾਂ ਨੂੰ ਮੈਂ ਸਸਪੈਂਡ ਕੀਤਾ, so they can be removed from service, they can be dismissed from service. ਇਹਨਾਂ ਨੂੰ ਆਪਾਂ ਜੋ ਵੀ ਪ੍ਰੀਮੈਚੁਰ ਰਿਟਾਇਰਮੈਂਟ, ਜੋ ਵੀ ਇਹਨਾਂ ਦੀ ਮੈਕਸਿਮਮ ਪੋਸੀਬਲ ਜਾਂ ਜਿਹੜੀ ਸਜ਼ਾ ਹੋਏਗੀ ਪਰਮਿਸਿਬਲ, ਉਹ ਇਹਨਾਂ ਨੂੰ ਸਖਤ ਤੋਂ ਸਖਤ।